ਕੋਈ ਨਾ ਰੋ। ਸੌ ਲੱਗ ਗਈ। ਹੋਰ ਨਹੀਂ ਕਿੰਨੇ ਦੇ ਬੱਚੇ। ਨੰਗਾ ਦੋ ਕੁੜੀਆਂ। ਮੇਰਾ ਇੱਕ ਮੁੰਡਾ ਮੈਂ ਕਿਹਾ ਸਿਰ ਤੇ ਜੀਣਾ ਮੈਨੂੰ ਦਾ ਦੋ। ਇਸ ਦੁਨੀਆ 'ਪਰਬਾਦੋ ਲਿਆ। ਇਹ ਜੱਗੂ-ਤਗਵਾਰ ਕੁੜੀਆਂ ਦਾ ਪਿਰੰਗਾ ਖੋਦਾ। ਇੱਕ ਲੱਖ ਲਾ ਮਾ ਦਾ ਪੁੱਤ ਬਰਵੰਦਾ ਬਿਆਲਾ। ਇਹਨੂੰ ਦੁਨੀਆ ਤੋਂ ਕੱਢ। ਇਹ ਵਕੀਲ ਆ। ਬੋਲੀਏ ਕੋਦੇ। ਭਾਈ ਕਰੋ ਨੀ। مر گیا لگے مر گیا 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 مر ਆ ਕੇ ਆਉਣਾ ਨਾ ਕੋਈ ਮਿੱਟੀ ਨਾਲੋਂ ਪਹਿਲੇ ਆ ਕੇ ਲੈ ਜਾ ਰਿਹਾ ਇੱਥੇ ਬਾਲੀਵੁੱਡ ਹੀ ਲਾ ਗਈ ਇੱਥੇ ਬਾਲੀਵੁੱਡ ਇੱਥੇ ਜਿਹੜਾ ਬੰਦਾ ਆ ਗਿਆ ਆ ਕੇ ਹਾਰਾ ਲਾਉਂਦਾ ਮੈਂ ਕਾ ਤੇ ਬੁੱਢਾ ਆਪਰਾ ਆਪਣਾ ਜਿੰਦਾ ਕਰੀ ਬੜੀਆ ਕੰਮ ਕਰਦੇ ਆ ਅੱਗੇ ਬੋਲੀ ਤੋਂ ਵਿੱਚ ਅੱਗ ਤੁਹਾਡੀ ਜ਼ਿੰਦਗੀ ਅੜੀ ਦੇ ਪੈਜ ਕੋਈ ਕਹਿੰਦੇ ਪੈਥੇ ਰੱਬਾ ਪੁੱਤ ਮੈਂ ਕਿਤੇ ਪੁੱਤ ਨੂੰ ਮੂਹੇ ਕਾ ਦੇ ਵੇ ਕਿੱਥੋਂ ਦੇਖ ਲਾ ਮੂੰਹ ਆ ਗੱਲ ਸੁਣ ਲੈ ਲਾਡੀ ਗੱਲ ਸੁਣ ਲੈ ਲਾਡੀ ਗੱਲ ਸੁਣ ਲੈ ਓਏ ਆਪਣੇ ਤੂੰ ਪਤਾ ਵਾ ਇਹਨੂੰ ਬਹੁਤ ਜ਼ਿਆਦਾ ਨਜਰੇ ਨਾ ਮੇਰੇ ਕੋਲ ਕੋਈ ਨਹੀਂ ਕੋਸਮ ਓਏ ਆਪਣੇ ਓ ਲਾਡੀ ਗੱਲ ਤੇ ਸੁਣ ਲੈ ਯਾਰ ਇਦਾਂ ਸੁਣ ਲੈ 10 ਦਾ ਪਾਸ ਦਾ ਤੇ ਸਮਝਾ ਕਰਕੇ ਨਾ ਜਦੋਂ ਭਰਾ ਹੀ ਕਰਕੇ ਗੱਲ ਕੀ ਕਰੀਗੇ ਨਾ ਪੁੱਤਰਾ ਕੀ ਕਰੀਏ ਓ ਤੁਹਾਡਾ ਭਰਾ ਫੋਕੋ ਬੈਠ ਰਿਹਾ ਲੱਗ ਰਿਹਾ ਪੀਰ ਲਿਆ ਕੋ ਮਾਮਾ ਦਾ ਪਤਾ ਦੇਖਦਾ ਮੇਰਾ ਦੇਖੋ ਪੁੱਤਰਾ ਜੀ ਆਡੀ ਦੇ ਚਲੋ ਬਰੇ ਅੱਖਾ ਨਾਨਾ ਕਿ ਕਰਦੇ ਆ ਗਿਆ ਕੀ ਇੱਕ ਇੱਕ ਕੀ ਰਿਪੋਰਟ ਸਰੀ ਉਹਨ ਬੰਮੀ ਉਹ ਨਾਕਾ ਲਗਾਈ ਆ ਨਾਕਾ ਲੱਗੇ ਦੇ ਸਾਹਮਣੇ ਗੋਲੀਆਂ ਮਾਰ ਕੇ ਲਾਗੂ ਲੰਗੀ ਪਸਾ ਨਹੀਂ ਆਈ ਚਿਬੜਾ ਨਹੀਂ ਆਈ ਤੁਹਾਡੇ ਸਾਰੇ ਪੁੱਤ ਇੱਕ ਬੰਦੇ ਮਗਰ ਲੱਗੀ ਆ ਤੇਰੇ ਮਗਰ ਉਹ ਸਾਰੇ ਮੰਡੀ ਪਟਾਈ ਆ ਸ਼ਾਹਰੀ ਨੂੰ ਕੀ ਆਇਆ ਨੂੰ ਕੀ ਸ਼ਾਹਰੀ ਨੇ ਕੁਝ ਨਹੀਂ ਕਰਨਾ ਸ਼ਾਹਰੀ ਕੁਝ ਕੀਤਾ ਕਰੀ ਪਾਇਆ ਬਟਾਲੇ ਦੇ ਕੁਝ ਕੀ ਕਰਦਾ ਕੀ ਕਰ ਲਿਆ ਉਹਨੇ ਇਹ ਉਹਦੇ ਮਗਰੀ ਜਾਂਦਾ ਰਿਹਾ ਸੀ ਗੱਡੀਆਂ ਪਰ ਭਰ ਕੇ ਸੋ ਸੋ 200 200 ਗੱਡੀ ਲੱਗ ਜਾਂਦਾ ਰਹੀ ਆਈ ਪਿਆ ਸ਼ਾਹਰੀ ਮਰਦਾ ਮਰ ਗਿਆ ਸ਼ਾਹਰੀ ਮਰਦਾ ਵਾਪਸ ਆ ਗਿਆ ਨਹੀਂ ਵੀ ਐਸਾ ਦਾ ਨਹੀਂ ਸ਼ਾਹਰੀ ਮਰ ਜਾਂਦਾ 200 200 ਗੱਡੀ ਲੈ ਕੇ ਪਤਾ ਹੀ ਨਹੀਂ ਬਿਮਾਰੀਆਂ ਕਿੰਨੇ ਦੇ ਦੇਕਰੂਗੀ ਕੀ ਕਿੰਨੂ ਕਰਾਂਗੀ ਕਰਦੀ ਹੈ ਨਾ ਇਹ ਹਾਂ ਹਾਂ ਚੱਲ ਗਿਆ ਨਹੀਂ ਵਕੀਲ ਮੰਡੀ ਰੋਡ ਪਾਣੀ ਜਾਣੇ ਕਿੱਥੇ ਗੱਡੀ ਚੱਲ ਰਹੀ ਹੈ ਲੋੜ ਹੈ ਮੰਡੀ ਆਉਣਾ ਚਾਹੀਦਾ ਜੀ ਬੋੜੇ ਚੁੱਕੇ ਹੋ ਤੁਹਾਨੂੰ ਜੀ ਕਦਛਿਆ ਪਾਉਂ ਨਹੀਂ ਚੁੱਕਣਾ ਬਧੀਆ ਮੈਨੂੰ ਕੋਈ ਆ ਹੁਣੇ ਇਤਲਾਹ ਮਿਲਦੀ ਸੀ ਕਿ ਇੱਥੇ ਕੋਈ ਦਿੱਲੀ ਜੀਮੇਨ ਆ ਦਾ ਬੜਾ ਜੀ ਸੰਗ ਨੂੰ ਕੋਈ ਅਣਪਛਾਤੇ ਵਿਅਕਤੀ ਗੋਲੀ ਮਾਰ ਗਏ ਮੌਕੇ ਤੇ ਪਹੁੰਚੇ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕ ਕਹਿੰਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਇਆ ਸੀ ਚਾਰ ਜਾਨੇ ਸੀ ਉਹ ਕਰਕੇ ਤੇ ਡੇਹਰਾ ਰੋਡ ਵੱਲ ਚਲੇ ਗਏ ਅਸੀਂ ਟੀਮਾਂ ਲਗਾਤੀਆਂ ਕਿ ਅਸੀਂ ਕਰ ਲਈਏ ਸਾਹ ਜਣੇ ਪਾ ਅੱਛਾ ਜੀ ਮੇਰਾ ਇੱਕ ਬੋਤਲਾ ਮੇਰੇ ਬੋ ਕੁੜੀਆਂ ਦੁਨੀਆ ਦੇ ਕੁੜੀਆਂ ਅੱਛਾ ਇਹਨੂੰ ਕੀ ਕਰਾਉਣਾ ਲੇਟਾ ਰੋ ਕਿੰਦੇ ਨਾਲ ਗਿਆ ਇੱਥੇ ਤੇ ਦੇ ਮੋਰਤ ਸੀ ਕੋਟੀ ਦਾ ਉੱਥੋਂ ਆਇਆ ਇੱਥੇ ਆ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਨਾ ਚਾਹ ਬਣਾ ਲੈ ਮੈਂ ਕਿਹਾ ਚਾਹ ਪਈ ਆ ਆ ਜਾ ਮੈਂ ਚਾਹ ਸੋਣ ਆਏ ਸੋਣ ਚ ਗਿਆ ਇੱਥੋਂ ਮੁੰਡਾ ਗਿਆ ਕਿ ਚਾਚਾ ਨੂੰ ਗੋਲੀਆਂ ਮਾਫ਼ ਨਾ ਦੇਣੇ ਮਰ ਗਿਆ

ਕੀ ਹੋਇਆ ਕੀ ਆ ਮੇਰਾ ਭਰਾ ਅੱਜ ਤੇ ਗੱਡੀ ਉਤਰਿਆ ਥੱਲੇ ਕੋਈ ਚਾਰ ਜਣੇ ਆਏ ਗੋਲੀਆਂ ਮਾਰ ਕੇ ਗਾਂਗੇ ਕਿ ਜਸਜੀਤ ਸਿੰਘ ਤੇ ਇੱਥੇ ਕਰਦੇ ਪਏ ਸੀ ਉਹ ਇੱਧਰ ਕੋਈ ਗੱਡੀ ਉਤਰਿਆ ਹੀ ਆ ਵੀਰ ਹੁਣੀ ਨਾਲਿਆ ਹੋਏਗਾ ਅੱਛਾ ਹਾਂਜੀ ਦੋ ਮੋਟਰਸਾਈਕਲ ਚਾਰ ਜਣੇ ਸੀ ਉਹ ਕਿੰਨੀਆਂ ਗੋਲੀਆਂ ਚੱਲੀਆਂ ਗੋਲੀਆਂ ਪੰਜ ਛੇ ਚੱਲੀਆਂ ਮੈਂ ਇੱਥੇ ਆਹ ਡਾਕਰ ਨਾਲ ਹੀ ਲੋਕਲ ਇਮਾਰਤ ਨਗਰ ਅੱਛਾ ਉਹ ਗੱਡੀ ਕਿਸ ਦਾ ਹੈ ਨਹੀਂ ਆ ਨਾ ਅੱਛਾ ਤੇ ਇਹ ਕਿੱਥੋਂ ਆਏ ਸੀ ਇਹ ਇੱਥੇ ਘੁੰਮਿਰ ਕੇ ਆਏ ਮੜੇ ਨਾਲ ਗਿਆ ਸੀ ਉਹਦੇ ਕੋਈ ਮੁੰਡੇ ਵਾਲ ਕੇ ਹਾਲੇ ਯਾਰ ਕੀ ਕੰਮ ਕਰਦੇ ਪਰਿਵਾਰ ਕੰਮ ਪੇਂਟ ਦਾ ਕੰਮ ਕਰਦਾ ਜੋ ਤੇ ਪਰਿਵਾਰ ਤੋਂ ਕੌਣ ਬਣਦਾ ਪਰਿਵ